ਛੇ ਦੋ ਹਜ਼ਾਰ ਚੌਵੀ ਨੂੰ Vaishno Devi ਰਵਾਨਾ ਹੋਈ ਇੱਕ ਬੱਸ ਭਰੀ ਹੋਈ ਸ਼ਰਧਾਲੂਆਂ ਦੇ ਨਾਲ, ਜਿੱਥੇ ਕਿ ਆਤੰਕੀਆਂ ਨੇ ਜੰਮੂ ਕਸ਼ਮੀਰ ਦੇ ਵਿੱਚ ਹਮਲਾ ਕਰ ਦਿੱਤਾ। ਤੇ ਕਿਸ ਤਰ੍ਹਾਂ ਦੇਖਦੇ ਹੋ ਆਤੰਕੀਆਂ ਦਾ ਹਮਲਾ ਹੈ, ਦਸ ਦਸਾਂ ਸ਼ਰਧਾਲੂਆਂ ਦੀ ਮੌਤ ਹੋ ਜਾਂਦੀ ਹੈ, ਵਿੱਚ ਇੱਕ ਬੱਚਾ ਵੀ ਹੁੰਦਾ ਵਾ।
ਦਰ ਫਿੱਟੇ ਮੂੰਹ ਤੁਹਾਡੇ ਲੋਕਾਂ ਦੇ। ਤੁਸੀਂ ਹਿੰਦੂਆਂ ਨਾਂ ਤੇ ਵੋਟਾਂ ਮੰਗਦੇ ਹੋ, ਹਿੰਦੂਆਂ ਨਾਂ ਤੇ ਰਾਜਨੀਤੀ ਕਰਦੇ ਹੋ, ਤੇ ਹਿੰਦੂਆਂ ਦੁੱਖ ਦੇ ਵਿੱਚ ਤੁਸੀਂ ਹਾਮੀ ਨਹੀਂ ਭਰਦੇ। ਬੜੇ ਅਫਸੋਸ ਦੀ ਗੱਲ ਹੈ, ਸਾਨੂੰ ਬੜਾ ਦੁੱਖ ਲੱਗਾ।
ਹਿੰਦੂਆਂ ਨੂੰ ਮਰਨ ਦੇ ਉੱਤੇ ਲੱਡੂ ਵੰਡੇ ਜਾ ਰਹੇ ਨੇ, ਕਿੰਨੀ ਸ਼ਰਮਨਾਕ ਗੱਲ ਹੈ। ਸ਼ਰਮ ਆਣੀ ਚਾਹੀਦੀ ਹੈ ਸਰਕਾਰ ਨੂੰ, ਖਾਸ ਕਰਕੇ ਰਵਨੀਤ ਬਿੱਟੂ ਨੂੰ ਸ਼ਰਮ ਆਣੀ ਚਾਹੀਦੀ ਹੈ।
ਅਜੇ ਪ੍ਰੋਪਰ ਗਿਣਤੀ ਸਰਕਾਰਾਂ ਨੇ ਸਾਨੂੰ ਸ਼ੋਅ ਨਹੀਂ ਕੀਤੀ ਵੀ ਕਿੰਨੇ ਸ਼ਰਧਾਲੂ ਉੱਥੇ ਸ਼ਹੀਦ ਹੋਏ ਨੇ। ਔਰ ਸਾਡੀ ਸਭ ਤੋਂ ਵੱਡੀ ਯਾਤਰਾ ਅਮਰਨਾਥ ਯਾਤਰਾ ਤੇ ਮਾਂ Vaishno Devi ਦੀ ਯਾਤਰਾ ਸਭ ਤੋਂ ਵੱਡੀ ਹਿੰਦੂ ਸਮਾਜ ਦੀ ਯਾਤਰਾ ਮੰਨੀਆਂ ਗਈਆਂ। ਸਾਡੇ ਹਿੰਦੁਸਤਾਨ ਦੇ ਵਿੱਚ ਹਿੰਦੂਆਂ ਦਾ ਸਥਾਨ ਹੈ, ਸਾਰੇ ਭਾਈਚਾਰਕ ਸਾਂਝ ਹੈ, ਫਿਰ ਵੀ ਕੁਝ ਸ਼ਰਾਰਤੀ ਅਨਸਰ ਬਾਹਰੋਂ ਆ ਕੇ ਸਾਡੇ ਦੇਸ਼ ਨੂੰ ਜਦੋਂ ਮਰਜ਼ੀ ਟਾਰਗੇਟ ਕਰ ਲੈਂਦਾ ਵਾ। ਦੇਖੋ, ਸਰਕਾਰ ਨੇ ਦਾਅਵੇ ਬੜੇ ਵੱਡੇ ਕੀਤੇ ਆ, ਪਰ ਨਜ਼ਰ ਨਹੀਂ ਆਏ। ਇਸ ਯਾਤਰਾ ਸਾਨੂੰ ਨਜ਼ਰ ਆ ਗਿਆ ਵੀ ਸਾਡੇ ਪਰਿਵਾਰਾਂ ਉੱਤੇ ਇੱਦਾਂ ਹਮਲੇ ਹੋਣੇ, ਛੋਟੇ ਛੋਟੇ ਬੱਚੇ ਸ਼ਹੀਦ ਕਰ ਦਿੱਤੇ ਗਏ, ਉਹਦਾ ਕਿਸੇ ਨਾਲ ਕੀ ਦੁਸ਼ਮਣੀ ਸੀ? ਇਹ ਛਚੋਰੀ ਜਿਹੜੀ ਜਿਹੜੀ ਆਈਐਸਆਈ ਪਾਕਿਸਤਾਨ 'ਚ ਅਸੀਂ ਕੰਮ ਕਰ ਰਹੀ ਹੈ ਦੇਸ਼ ਦੇ ਅੰਦਰ, ਵੀ ਸਰਕਾਰ ਨੂੰ ਇਹਨਾਂ ਖਿਲਾਫ ਸਖਤ ਕਾਰਵਾਈ ਚਾਹੀਦੀ ਹੈ।
ਅਮਰਨਾਥ ਯਾਤਰਾ ਸ਼ੁਰੂ ਹੋਈ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੇ ਕਿਹੜੇ ਕੜੇ ਪ੍ਰਬੰਧ ਕੀਤੇ ਗਏ ਸਰਕਾਰ ਦੇ ਵੱਲੋਂ?
ਜੋ ਜੋ ਜਿਹੜੇ ਹਮਲੇ ਹੋ ਰਹੇ ਨੇ ਯਾਤਰੀਆਂ ਉੱਤੇ, ਜਾਂ ਅੱਜ ਜਿਹੜਾ ਟ੍ਰੇਨ ਤੇ ਹਮਲਾ ਹੋਇਆ, ਸਰਕਾਰ ਦੇ ਪ੍ਰਬੰਧ ਨਜ਼ਰ ਆ ਰਹੇ ਨੇ। ਸਰਕਾਰ ਵੱਲੋਂ ਕੀ ਪ੍ਰਬੰਧ ਹੋ ਸਕਦੇ?
ਦੇਸ਼ ਦੇ ਸ਼ਰਧਾਲੂ ਵੈਸ਼ਨੋ ਮਾਤਾ ਜਾਂਦੇ ਸ਼ਹੀਦ ਹੁੰਦੇ ਨੇ, ਔਰ ਉਹਨਾਂ ਦੇ ਕਾਰਜਕਰਤਾ ਉਹਨਾਂ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਨੇ। ਉਹ ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ।
ਸ਼ਰਮ ਆਣੀ ਚਾਹੀਦੀ।
ਸੀਟ ਤੇ ਬੈਠਣ ਤੋਂ ਬਾਅਦ ਹਿੰਦੂ ਸਿਪਾਹੀ ਬਣ ਕੇ ਆਇਆ ਸੈਂਟਰ ਚੋਂ, ਇੱਕ ਬਿਆਨ ਨਹੀਂ ਆਇਆ ਵੀ ਜਿਹੜੇ ਸ਼ਰਧਾਲੂ ਮਰੇ, ਮੈਨੂੰ ਬੜਾ ਅਫਸੋਸ ਹੈ।
ਬੜੀਆਂ ਸੀਟਾਂ ਜਿਹੜੀਆਂ ਜਿੱਤੀਆਂ, ਜਿੰਦੇ 'ਚ ਘੱਲੂਘਾਰੇ ਕਰਕੇ ਕੋਈ ਲੱਡੂ ਨਹੀਂ ਵੰਡੇ ਗਏ।
ਕੋਈ ਲੱਡੂ ਨਹੀਂ ਵੰਡੇ ਗਏ।
ਕਿਉਂ? ਹਿੰਦੂ ਹਿੰਦੂ ਨਹੀਂ?
ਬੜੀ ਅਫਸੋਸ ਦੀ ਗੱਲ ਹੈ, ਸ਼ਰ- ਜਿਹੜੇ ਦਸ ਸ਼ਰਧਾਲੂ ਜਿਹੜੇ ਨੇ ਅ, ਆਪਣੀ ਜਾਨ ਨੂੰ ਗਵਾ ਚੁੱਕੇ ਨੇ, ਠੀਕ ਹੈ। ਤੇ ਹੁਣ ਉਕਤਾ ਅ, ਮੋਦੀ ਸਰਕਾਰ ਉਸ ਤੇ ਉਹਨਾਂ ਤੇ ਕੀ ਆਸ਼ਵਾਸਨ ਕਰੀ, ਕੀ ਉਹਨਾਂ ਨੂੰ ਦੇ ਰਹੀ ਸਹਾਰਾ?
ਵੀ ਇਹ ਹਿੰਦੂ ਕੌਮ ਪਾਗਲ ਕੌਮ ਹੈ। ਇਹ ਜਦੋਂ ਭੋਲੇਨਾਥ ਦਾ ਆਸ਼ੀਰਵਾਦ ਮਿਲਦਾ ਨਾ, ਜਿੱਦਾਂ ਭੋਲੇਨਾਥ ਜੀ ਤਾਂਡਵ ਕਰਦੇ ਆ, ਵੀ ਇਹ ਕੌਮ ਉਹ ਹੈ ਤਾਂਡਵ ਕਰਨ ਵਾਲੀ ਹੈ, ਕਿਉਂਕਿ ਚੇਲੇ ਹੀ ਭੋਲੇਨਾਥ ਦੇ ਆ ਸਾਰੇ। ਸਾਡੀ ਤਾਂ ਹੈ ਹੀ Shiv Sena ਪੰਜਾਬ, ਉਹਦੇ ਚੇਲੇ ਆ, ਅਸੀਂ ਡਰਨ ਵਾਲੇ ਨਹੀਂ ਹੈਗੇ। ਸਮਾਜ ਨੂੰ ਅਪੀਲ ਕਰਦਾ ਵੀ ਇਹ ਜਿਹੜਾ ਅੱਤਵਾਦੀ ਹਮਲਾ ਵਾਸਤੇ ਕੀਤਾ ਗਿਆ, ਇਹ ਅਮਰਨਾਥ ਯਾਤਰਾ ਤੇ ਅਟੈਕ ਕੀਤਾ ਗਿਆ।
ਜੇਕਰ ਮੈਂ ਗੱਲ ਕਰਾਂ, ਪਿੱਛੇ ਇੱਕ ਟੂਲ ਟੈਕਸ ਵੀ ਆਉਂਦਾ ਵਾ, ਤੇ ਟੂਲ ਟੈਕਸ ਦੇ ਲਈ ਸਾਰੇ ਯਾਤਰੀਆਂ ਨੂੰ ਪੈਸੇ ਬੜੇ ਹੜ ਹੜਪੇ ਜਾਂਦੇ ਨੇ, ਬੜੇ ਲੱਖਾਂ ਲੱਖਾਂ ਟੂਲ ਇਕੱਠਾ ਪੈਂਦਾ।
ਕੋਈ ਇਹ ਤਾਂ ਇਹ ਤਾਂ ਪ੍ਰਸ਼ਾਸਨ ਦੀ ਕਮੀ ਹੈ ਨਾ, ਵੀ ਸਾਨੂੰ ਉਹੀ ਗੱਲ ਹੈ ਨਾ ਵੀ ਸਾਨੂੰ ਚੌਥੇ ਦਰਜੇ ਦਾ ਹਿੰਦੂਆਂ ਦੇ ਨਾਲ ਵਿਵਹਾਰ ਕੀਤਾ ਜਾਂਦਾ ਵਾ। ਬਾਕੀਆਂ ਨੂੰ ਤਾਂ ਸਬਸਿਡੀਆਂ ਵੀ ਦਿੱਤੀਆਂ ਜਾਂਦੀਆਂ ਨੇ ਯਾਤਰਾ ਲਈ, ਸਾਡੇ ਪੈਸੇ ਨਾਲ, ਸਾਡੇ ਟੈਕਸ ਦੇ ਨਾਲ ਜਬ ਸਬ ਸਬਸਿਡੀਆਂ ਦਿੱਤੀਆਂ ਜਾਂਦੀਆਂ ਨੇ। ਫੇਰ ਕਹਿੰਦੇ ਨੇ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ।
ਬੜੀ ਅਫਸੋਸ ਦੀ ਗੱਲ ਹੈ, ਔਰ ਸਰਕਾਰਾਂ ਨੇ ਕਿਸੇ ਚੀਜ਼ ਦੀ ਗੱਲ ਨਹੀਂ ਪੁੱਛੀ। ਉਲਟਾ ਸਾਡੇ ਜਿਹੜੀ ਤੁਸੀਂ ਗੱਲ ਕੀਤੀ ਹੈ, ਜਿਹੜੇ ਮੰਤਰੀ ਸਾਹਿਬ ਬਣੇ ਰੇਲਵੇ ਦੇ, ਰੇਲਵੇ ਪਥਰਾਅ ਹੋਇਆ ਅੱਜ ਹਿੰਦੂ ਜਿਹੜੇ ਫਗਵਾੜੇ ਜਿਹੜੀ ਯਾਤਰਾ ਜਾ ਰਹੀ ਹੈ ਉੱਥੇ ਪਥਰਾਅ ਹੋਇਆ, ਰੇਲਵੇ ਮੰਤਰੀ ਕਹਿੰਦੇ ਵੀ ਬਣੇ ਆਪਣੇ ਬਿਰਮੀ, ਮੈਂ ਕਿਹਾ ਉਹਨਾਂ ਦੇ ਕਾਰਜਕਰਤਾ ਹਿੰਦੂ ਬਣਦੇ ਲੱਡੂ ਵੰਡ ਰਹੇ ਨੇ। ਕਿ ਚੱਲਦੇ ਦੇਖਿਓ ਤੁਸੀਂ, YouTube ਖੋਲ ਕੇ YouTube ਖੋਲ ਕੇ ਦੇਖਿਓ ਉਹਦੇ ਤੇ ਚੱਲਦੇ ਨਾ, ਫਿਰ ਉਹਨੇ ਤੜ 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 ਕੇ ਕਿੱਡੇ ਪਰਿਵਾਰ ਮਾਰੇ ਹੋਣੇ ਆ। ਔਰ ਇਹ ਸਰਕਾਰ ਲੁਕਾਉਂਦੀ ਹੈ, ਬੰਦੇ ਵੱਧ ਮਰੇ ਆ, ਸ਼ਹੀਦ ਵੱਧ ਹੋਏ ਨੇ, ਸਰਕਾਰ ਲੁਕੋ ਰਹੀ ਹੈ, ਕਲੀਅਰ ਦੱਸ ਨਹੀਂ ਵੀ ਕਿੰਨੇ ਬੰਦੇ ਸ਼ਹੀਦ ਹੋਏ ਨੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਐਮ ਬੇਰੀ। ਦਸ ਜੂਨ ਛੇ ਦੋ ਹਜ਼ਾਰ ਚੌਵੀ ਨੂੰ Vaishno Devi ਰਵਾਨਾ ਹੋਈ ਇੱਕ ਬੱਸ ਭਰੀ ਹੋਈ ਸ਼ਰਧਾਲੂਆਂ ਦੇ ਨਾਲ, ਜਿੱਥੇ ਕਿ ਆਤੰਕੀਆਂ ਨੇ ਜੰਮੂ ਕਸ਼ਮੀਰ ਦੇ ਵਿੱਚ ਹਮਲਾ ਕਰ ਦਿੱਤਾ ਤੇ ਹੁਣ ਪੰਜਾਬ Ludhiana ਦੇ ਵਿੱਚ Shiv Sena ਆਗੂਆਂ ਵੱਲੋਂ ਉਹਨਾਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਉਹਨਾਂ ਆਤੰਕੀਆਂ ਦੇ ਪੁਤਲੇ ਸਾੜੇ ਜਾ ਰਹੇ। ਇਹਨਾਂ ਦੇ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ, ਆਤੰਕੀਆਂ ਦੇ ਪੁਤਲੇ ਸਾੜੇ ਜਾ ਰਹੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਆਤੰਕੀਆਂ ਦਾ ਹਮਲਾ ਹੈ, ਦਸ ਦਸਾਂ ਸ਼ਰਧਾਲੂਆਂ ਦੀ ਮੌਤ ਹੋ ਜਾਂਦੀ ਹੈ, ਵਿੱਚ ਇੱਕ ਬੱਚਾ ਵੀ ਹੁੰਦਾ ਵਾ।
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਦਸ ਤੁਸੀਂ ਕਹਿ ਰਹੇ ਹੋ, ਹਜੇ ਪ੍ਰੋਪਰ ਗਿਣਤੀ ਸਰਕਾਰਾਂ ਨੇ ਸਾਨੂੰ ਸ਼ੋਅ ਨਹੀਂ ਕੀਤੀ ਵੀ ਕਿੰਨੇ ਸ਼ਰਧਾਲੂ ਉੱਥੇ ਸ਼ਹੀਦ ਹੋਏ ਨੇ। ਔਰ ਸਾਡੀ ਸਭ ਤੋਂ ਵੱਡੀ ਯਾਤਰਾ ਅਮਰਨਾਥ ਯਾਤਰਾ ਤੇ ਮਾਂ Vaishno Devi ਦੀ ਯਾਤਰਾ ਸਭ ਤੋਂ ਵੱਡੀ ਹਿੰਦੂ ਸਮਾਜ ਦੀ ਯਾਤਰਾ ਮੰਨੀਆਂ ਗਈਆਂ। ਜੂਨ ਦਾ ਮਹੀਨਾ ਚੱਲ ਰਿਹਾ, ਹਰ ਇੱਕ ਪਰਿਵਾਰ ਆਪਦੇ ਬੱਚਿਆਂ ਨੂੰ ਲੈ ਕੇ ਦੇਵੀ ਦੇਵਤਿਆਂ ਦੇ ਮੱਥਾ ਟੇਕਣ ਜਾਂਦਾ ਆ, ਪਰ ਉਹਨਾਂ ਨੂੰ ਕੀ ਭੁਗਤਣਾ ਪੈਂਦਾ ਆ। ਕੁਝ ਅੱਤਵਾਦੀ ਆਉਂਦੇ ਨੇ, ਆਈਐਸਆਈ ਦੇ ਇਸ਼ਾਰੇ ਉੱਤੇ ਆ ਕੇ ਸਾਡੇ ਦੇਸ਼ 'ਚ ਦਹਿਸ਼ਤਗਰਦੀ ਫੈਲਾਉਂਦੇ ਨੇ, ਸਾਡੇ ਦੇਸ਼ ਦੇ ਸ਼ਰਧਾਲੂਆਂ ਤੇ ਗੋਲੀ ਚਲਾਉਂਦੇ ਨੇ। ਮੈਂ ਗੱਲ ਕਹਿੰਦਾ ਵੀ ਸਾਡੇ ਹੀ ਧਰਮ ਟਾਰਗੇਟ ਪੰਜਾਬ 'ਚ ਕਿਉਂ, ਦੇਸ਼ 'ਚ ਕਿਉਂ? ਸਾਡੇ ਹਿੰਦੁਸਤਾਨ ਦੇ ਵਿੱਚ ਹਿੰਦੂਆਂ ਦਾ ਸਥਾਨ ਹੈ, ਸਾਰੇ ਭਾਈਚਾਰਕ ਸਾਂਝ ਹੈ, ਫਿਰ ਵੀ ਕੁਝ ਸ਼ਰਾਰਤੀ ਅਨਸਰ ਬਾਹਰੋਂ ਆ ਕੇ ਸਾਡੇ ਦੇਸ਼ ਨੂੰ ਜਦੋਂ ਮਰਜ਼ੀ ਟਾਰਗੇਟ ਕਰ ਲੈਂਦਾ ਵਾ। ਇੱਕ ਪਾਸੇ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਵੀ ਤੁਹਾਨੂੰ ਸੁਰੱਖਿਆ ਦੇਵਾਂਗੇ, ਸਭ ਕੁਝ ਕਰਾਂਗੇ, ਫਿਰ ਸਾਡੇ ਮਾਤਾ Vaishno Devi ਜਿਹੜੇ ਹਮਲਾ ਹੁੰਦਾ ਆ ਯਾਤਰੀਆਂ ਉੱਤੇ, ਉਸ ਗੱਲ ਨੂੰ ਦੋ ਦਿਨ ਨਹੀਂ ਬੀਤਦੇ ਜੰਮੂ ਕਸ਼ਮੀਰ 'ਚ ਇੱਕ ਹਿੰਦੂ ਪਰਿਵਾਰ ਤੇ ਫਿਰ ਹਮਲਾ ਹੁੰਦਾ ਆ। ਉਸ ਗੱਲ ਨੂੰ ਤਿੰਨ ਦਿਨ ਨਹੀਂ ਬੀਤਦੇ ਅੱਜ ਲੁਧਿਆਣੇ ਸ਼ਾਇਦ ਫਗਵਾੜੇ ਟ੍ਰੇਨ ਜਾਂਦੀ ਵੰਦੇ ਭਾਰਤ, ਜਿਹੜੀ ਜੰਮੂ ਕਸ਼ਮੀਰ ਜਾ ਕੇ ਅਮਰਨਾਥ ਉੱਥੇ ਮਾਂ Vaishno Devi ਯਾਤਰਾ ਸੰਪੂਰਨ ਕਰਾਉਂਦੀ ਆ, ਅੱਜ ਉੱਤੇ ਪਥਰਾਅ ਹੁੰਦਾ ਫਗਵਾੜੇ ਵਿੱਚ ਹੁੰਦਾ ਵਾ। ਵੀ ਕਿੱਥੇ ਨਾ ਕਿਤੇ ਇਸ਼ਾਰਾ ਲੱਗਦਾ, ਤਿੰਨ ਘਟਨਾ ਲਗਾਤਾਰ ਦੇਸ਼ 'ਚ ਹੋ ਗਈਆਂ, ਪੰਜਾਬ 'ਚ ਦੋ ਵਾਰੀ ਹੋ ਗਈਆਂ, ਵੀ ਕਿਤੇ ਨਾ ਕਿਤੇ ਪੰਜਾਬ ਦਾ ਜਿਹੜਾ ਮਾਹੌਲ ਹੈ ਕਿਸ ਪਾਸੇ ਸਰਕਾਰ ਲੈ ਕੇ ਜਾਣਾ ਚਾਹੁੰਦੀ ਆ।
ਅਮਰਨਾਥ ਯਾਤਰਾ ਹੁਣ ਨੇੜੇ ਆ ਰਹੀ ਹੈ, ਸ਼ੁਰੂ ਹੋਣ ਲੱਗੀ ਹੈ ਤੇ ਸਰਕਾਰ ਨੇ ਉਕਤਾ ਕੀ ਪ੍ਰਬੰਧ ਕੀਤੇ ਉਹਦੇ ਲਈ?
ਦੇਖੋ, ਸਰਕਾਰ ਨੇ ਦਾਅਵੇ ਬੜੇ ਵੱਡੇ ਕੀਤੇ ਆ, ਪਰ ਨਜ਼ਰ ਨਹੀਂ ਆਏ। ਇਸ ਯਾਤਰਾ ਸਾਨੂੰ ਨਜ਼ਰ ਆ ਗਿਆ ਵੀ ਸਾਡੇ ਪਰਿਵਾਰਾਂ ਉੱਤੇ ਇੱਦਾਂ ਹਮਲੇ ਹੋਣੇ, ਛੋਟੇ ਛੋਟੇ ਬੱਚੇ ਸ਼ਹੀਦ ਕਰ ਦਿੱਤੇ ਗਏ, ਉਹਦਾ ਕਿਸੇ ਨਾਲ ਕੀ ਦੁਸ਼ਮਣੀ ਸੀ? ਇਹ ਛਚੋਰੀ ਜਿਹੜੀ ਜਿਹੜੀ ਆਈਐਸਆਈ ਪਾਕਿਸਤਾਨ ਏਜੰਸੀ ਕੰਮ ਕਰ ਰਹੀ ਹੈ ਦੇਸ਼ ਦੇ ਅੰਦਰ, ਵੀ ਸਰਕਾਰ ਨੂੰ ਇਹਨਾਂ ਖਿਲਾਫ ਸਖਤ ਕਾਰਵਾਈ ਚਾਹੀਦੀ ਹੈ। ਇਹ ਬਹੁਤੀ ਗੱਲ ਪੱਕਾ ਦੱਸਣ ਦੱਸੋ, ਅਸੀਂ ਆਪਣੇ ਹਥਿਆਰ ਚੁੱਕ ਕੇ ਪਾਕਿਸਤਾਨ ਤੋਂ ਤੁਰ ਪੈਂਦੇ ਹਾਂ, ਅਸੀਂ ਪਾਕਿਸਤਾਨ ਤੇ ਕਬਜ਼ਾ ਕਰ ਲੈਂਦੇ ਹਾਂ। ਤਾਂ ਦੱਸੋ ਪ੍ਰਧਾਨ ਜੀ, ਅਸੀਂ ਮਿੰਟ ਲਾਉਣੇ ਅਸੀਂ ਕਬਜ਼ਾ ਕਰ ਲੈਣਾ ਪਾਕਿਸਤਾਨ ਤੇ, ਸਰਕਾਰ ਸਾਨੂੰ ਹਾਮੀ ਤਾਂ ਭਰੇ, ਪਰ ਸਾਡੇ ਹੱਥ ਬੰਨੇ ਲੋਕਤੰਤਰ ਨੇ।
ਅਮਰਨਾਥ ਯਾਤਰਾ ਸ਼ੁਰੂ ਹੋਈ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੇ ਕਿਹੜੇ ਕੜੇ ਪ੍ਰਬੰਧ ਕੀਤੇ ਗਏ ਸਰਕਾਰ ਦੇ ਵੱਲੋਂ?
ਸਰਕਾਰ ਵੱਲੋਂ ਪ੍ਰਬੰਧ ਤਾਂ ਤੁਹਾਨੂੰ ਨਜ਼ਰ ਆ ਹੀ ਰਹੇ ਨੇ ਜੀ, ਸਾਹਮਣੇ ਨੇ, ਜੋ ਜੋ ਜਿਹੜੇ ਹਮਲੇ ਹੋ ਰਹੇ ਨੇ ਯਾਤਰੀਆਂ ਉੱਤੇ ਜਾਂ ਅੱਜ ਜਿਹੜਾ ਟ੍ਰੇਨ ਤੇ ਹਮਲਾ ਹੋਇਆ, ਸਰਕਾਰ ਦੇ ਪ੍ਰਬੰਧ ਨਜ਼ਰ ਆ ਰਹੇ ਨੇ। ਸਰਕਾਰ ਵੱਲੋਂ ਕੀ ਪ੍ਰਬੰਧ ਹੋ ਸਕਦੇ ਨੇ?
ਤੁਹਾਡੇ ਤੋਂ ਤੁਹਾਡੇ ਮੀਡੀਆ ਤੁਹਾਨੂੰ ਸਾਰਾ ਕੁਝ ਜ਼ਿਆਦਾ ਪਤਾ ਕਿ ਸਰਕਾਰ ਜੇ ਪ੍ਰਬੰਧ ਕਰ ਸਕਦੀ ਹੁੰਦੀ, ਫਿਰ ਸਾਨੂੰ ਇੰਨਾ ਕੁਝ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ।
ਜਿਹੜੇ ਸ਼ਰ- ਸ਼ਰਧਾਲੂਆਂ ਦੀ ਮੌਤ ਹੋਈ ਹੈ, ਉਹਨਾਂ ਨੂੰ ਸਰਕਾਰ ਨੇ ਕੀ ਕੀ ਪ੍ਰਬੰਧ ਦਿੱਤੇ ਕੀ ਕੀ?
ਕੁਛ ਨਹੀਂ ਦਿੱਤਾ ਫਿਲਹਾਲ ਤਾਂ ਜੀ, ਕੋਈ ਕੋਈ ਪੰਜ ਪੈਸੇ ਨਹੀਂ,
ਸਰਕਾਰ ਨੇ ਪੰਜ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਅਜੇ ਤੱਕ, ਕੋਈ ਅਨਾਉਂਸਮੈਂਟ ਨਹੀਂ ਉਹਨਾਂ ਨੂੰ ਉਹਨਾਂ ਦੀ ਮਦਦ ਦੀ।
ਹੁਣੇ ਇੱਕ ਪਬਲਿਕ ਨੂੰ ਹੀ ਨਹੀਂ ਪਤਾ।
ਕੋਈ ਗੱਲ ਵੀ ਨਹੀਂ ਕੀਤੀ ਅਜੇ ਤੱਕ।
ਹੁਣੇ ਇੱਕ ਟ੍ਰੇਨ ਹਾਦਸਾ ਹੁੰਦਾ, ਹੁਣੇ ਹੁਣੇ ਕੀ ਜਿਹੜਾ ਕੀ ਹੈ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਰੇਲ ਅ, ਰੇਲ ਉਹਨਾਂ ਨੂੰ ਸੌਂਪਿਆ ਗਿਆ ਹੈ, ਬੜਾ ਅਹੁਦਾ ਦਿੱਤਾ ਗਿਆ ਉਹਨਾਂ ਨੂੰ।
ਦੇਖੋ, ਬੜੇ ਸ਼ਰਮਨਾਕ ਗੱਲ ਕਹਿਣਾ ਚਾਹੂੰਗਾ ਮੈਂ ਵੀ ਸਾਡੇ ਕਪੂਰ ਸਾਹਿਬ, ਸਾਡੇ ਦੇਸ਼ ਦੇ ਸ਼ਰਧਾਲੂ ਵੈਸ਼ਨੋ ਮਾਤਾ ਜਾਂਦੇ ਸ਼ਹੀਦ ਹੁੰਦੇ ਨੇ ਔਰ ਉਹਨਾਂ ਦੇ ਕਾਰਜਕਰਤਾ
ਹਾਲੇ ਤੱਕ ਕੋਈ ਐਕਸ਼ਨ
ਉਹ ਲੱਡੂ ਵੰਡਦੇ ਪਏ ਨੇ।
ਉਹਨਾਂ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਨੇ। ਉਹ ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ ਵੀ ਇੱਕ ਪਾਸੇ ਸਾਡੇ ਦਸ ਸ਼ਰਧਾਲੂ ਸ਼ਹੀਦ ਹੋ ਗਏ ਸਾਡੀ ਯਾਤਰਾ ਦੇ ਵਿੱਚ ਹੈ, ਇੱਕ ਉਹਨਾਂ ਦੇ ਕਾਰਜਕਰਤਾ ਉਹਨਾਂ ਦੀ ਸੀਟ ਦੀ ਖੁਸ਼ੀ ਮਨਾ ਰਹੇ ਲੱਡੂ ਵੰਡ ਕੇ।
ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਸ਼ਰਮ।
ਦਰ ਫਟੇ ਮੂੰਹ ਤੁਹਾਡੇ ਲੋਕਾਂ ਦੇ। ਤੁਸੀਂ ਹਿੰਦੂਆਂ ਨਾਂ ਤੇ ਵੋਟਾਂ ਮੰਗਦੇ ਹੋ, ਹਿੰਦੂਆਂ ਨਾਂ ਤੇ ਰਾਜਨੀਤੀ ਕਰਦੇ ਹੋ, ਹਿੰਦੂਆਂ ਦੁੱਖ ਦੇ ਵਿੱਚ ਤੁਸੀਂ ਹਾਮੀ ਨਹੀਂ ਭਰਦੇ। ਬੜੇ ਅਫਸੋਸ ਦੀ ਗੱਲ ਹੈ, ਸਾਨੂੰ ਬੜਾ ਦੁੱਖ ਲੱਗਾ। ਦੱਸੋ ਪ੍ਰਧਾਨ ਜੀ,
ਹਿੰਦੂਆਂ ਦੇ ਨਾਮ ਤੇ ਵੋਟਾਂ ਮੰਗੀਆਂ, ਹਿੰਦੂਆਂ ਨੂੰ ਮਰਨ ਦੇ ਉੱਤੇ ਲੱਡੂ ਵੰਡੇ ਜਾ ਰਹੇ ਨੇ। ਕਿੰਨੀ ਸ਼ਰਮਨਾਕ ਗੱਲ ਹੈ। ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ, ਖਾਸ ਕਰਕੇ ਰਵਨੀਤ ਬਿੱਟੂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਹਾਲੇ ਤੱਕ ਕੋਈ ਵੀ ਕਾਰਵਾਈ ਕੀਤੀ?
ਇੱਕ ਬਿਆਨ ਨਹੀਂ ਆਇਆ। ਸੀਟ ਤੇ ਬੈਠਣ ਤੋਂ ਬਾਅਦ ਹਿੰਦੂ ਸਿਪਾਹੀ ਬਣ ਕੇ ਆਇਆ ਸੈਂਟਰ ਚੋਂ, ਇੱਕ ਬਿਆਨ ਨਹੀਂ ਆਇਆ ਵੀ ਜਿਹੜੇ ਸ਼ਰਧਾਲੂ ਮਰੇ, ਮੈਨੂੰ ਬੜਾ ਅਫਸੋਸ ਹੈ।
ਬੜੀਆਂ ਸੀਟਾਂ ਜਿਹੜੀਆਂ ਜਿੱਤੀਆਂ, ਜਿੰਦੇ 'ਚ ਘੱਲੂਘਾਰੇ ਕਰਕੇ ਕੋਈ ਲੱਡੂ ਨਹੀਂ ਵੰਡੇ ਗਏ।
ਕੋਈ ਲੱਡੂ ਨਹੀਂ ਵੰਡੇ ਗਏ।
ਕਿਉਂ? ਹਿੰਦੂ ਹਿੰਦੂ ਨਹੀਂ? ਹਿੰਦੂਆਂ ਦੀ ਕੋਈ ਗੱਲ ਨਹੀਂ, ਘੱਲੂਘਾਰੇ ਕਰਕੇ ਤੁਸੀਂ ਲੱਡੂ ਨਹੀਂ, ਜਿਹੜੇ ਪਤਾ ਨਹੀਂ ਕਦੋਂ ਸ਼ਹੀਦ ਹੋਏ ਨੇ, ਉਹਨਾਂ ਦਾ ਪਤਾ ਹੀ ਨਹੀਂ, ਸਾਨੂੰ ਚੁਰਾਸੀ ਸ਼ਹੀਦ ਹੋਏ ਹੋਏ ਨੇ, ਉਹਨਾਂ ਦੇ ਲੱਡੂ ਉਹਨਾਂ ਦੇ ਵਾਰੀ ਲੱਡੂ ਨਹੀਂ ਵੰਡਿਆ ਵੀ ਨਹੀਂ ਜੀ ਨਹੀਂ, ਘੱਲੂਘਾਰਾ ਚਾਰਾ ਲੱਡੂ ਨਹੀਂ ਵੰਡ ਰਹੇ।
ਸਾਡੇ ਜਿਹੜੇ ਸ਼ਹੀਦ ਹੈ ਉਹ ਸਾਡੇ ਦੇਸ਼ ਲੱਡੂ ਵੰਡੇ ਜਾ ਰਹੇ।
ਹਿੰਦੂ ਮਰਨ ਦੇ ਉੱਤੇ ਲੱਡੂ ਵੰਡੇ ਜਾ ਰਹੇ ਨੇ, ਰਾਮ ਨਾਮ ਦੇ ਉੱਤੇ ਵੋਟਾਂ ਮੰਗੀਆਂ ਜਾ ਰਹੀਆਂ, ਉਹ ਤਾਂ ਉਹ ਠੀਕ ਹੈ, ਉਹਨਾਂ ਦੇ ਮਰਨ ਦੇ ਉੱਤੇ ਲੱਡੂ ਵੰਡੇ ਜਾ ਰਹੇ ਨੇ ਵੀ ਹਿੰਦੂ ਮਰ ਗਏ ਲੱਡੂ ਵੰਡੋ ਜੀ।
ਸਰ, ਬੜੀ ਅਫਸੋਸ ਦੀ ਬੜੀ ਅਫਸੋਸ ਦੀ ਗੱਲ ਹੈ, ਸ਼ਰ- ਜਿਹੜੇ ਦਸ ਸ਼ਰਧਾਲੂ ਜਿਹੜੇ ਨੇ ਅ, ਆਪਣੀ ਜਾਨ ਨੂੰ ਗਵਾ ਚੁੱਕੇ ਨੇ, ਠੀਕ ਹੈ, ਤੇ ਹੁਣ ਉਕਤਾ ਅ, ਮੋਦੀ ਸਰਕਾਰ ਉਸ ਤੇ ਉਹਨਾਂ ਤੇ ਕੀ ਆਸ਼ਵਾਸਨ ਕਰੀ, ਕੀ ਉਹਨਾਂ ਨੂੰ ਦੇ ਰਹੀ ਸਹਾਰਾ ਪਰਿਵਾਰਾਂ ਨੂੰ?
ਜਿਹੜਾ ਉਹਨਾਂ ਵੱਲੋਂ ਜਿਹੜਾ ਅਟੈਕ ਕੀਤਾ ਗਿਆ ਨਾ, ਅੱਤਵਾਦੀ ਹਮਲਾ ਕੀਤਾ ਗਿਆ, ਉਹ ਇੱਕ ਡਰ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਹਿੰਦੂਆਂ ਦੇ ਜਿਹੜੇ ਅਮਰਨਾਥ ਲੋਕ ਜਾਂਦੇ ਨੇ, ਉਹਨਾਂ ਡਰ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਠੀਕ ਹੈ, ਉਹਨਾਂ ਵੱਲੋਂ। ਪਰ ਮੈਂ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਵੀ ਇਹ ਹਿੰਦੂ ਕੌਮ ਪਾਗਲ ਕੌਮ ਹੈ। ਇਹ ਜਦੋਂ ਭੋਲੇਨਾਥ ਦਾ ਆਸ਼ੀਰਵਾਦ ਮਿਲਦਾ ਨਾ, ਜਿੱਦਾਂ ਭੋਲੇਨਾਥ ਜੀ ਤਾਂਡਵ ਕਰਦੇ ਆ, ਵੀ ਇਹ ਕੌਮ ਉਹ ਹੈ ਤਾਂਡਵ ਕਰਨ ਵਾਲੀ ਹੈ, ਕਿਉਂਕਿ ਚੇਲੇ ਹੀ ਭੋਲੇਨਾਥ ਦੇ ਆ ਸਾਰੇ। ਸਾਡੀ ਤਾਂ ਹੈ ਹੀ Shiv Sena ਪੰਜਾਬ, ਉਹਦੇ ਚੇਲੇ ਆ, ਅਸੀਂ ਡਰਨ ਵਾਲੇ ਨਹੀਂ ਹੈਗੇ। ਸਮਾਜ ਨੂੰ ਅਪੀਲ ਕਰਦਾ ਵੀ ਇਹ ਜਿਹੜਾ ਅੱਤਵਾਦੀ ਹਮਲਾ ਵਾਸਤੇ ਕੀਤਾ ਗਿਆ, ਇਹ ਅਮਰਨਾਥ ਯਾਤਰਾ ਤੇ ਅਟੈਕ ਕੀਤਾ ਗਿਆ, ਵੀ ਲੋਕ ਨਾ ਆਉਣ ਡਰ ਕੇ, ਵੀ ਇਹਨਾਂ ਦੀ ਜਿਹੜੀ ਯਾਤਰਾ ਵਾ, ਵੀ ਸਾਡੀ ਪੈਰਾਮਿਲਟਰੀ ਫੋਰਸ ਬਹੁਤ ਜ਼ਿਆਦਾ ਹੁੰਦੀ ਹੈ, ਜਿਨ੍ਹਾਂ ਦੇ ਜਿਹੜੇ ਸਾਡੇ ਲੋਕ ਜਾਂਦੇ ਵੀ ਨੇ ਨਾ, ਉਹ ਉਹਨਾਂ ਦੇ ਬਦੌਲਤ ਹੀ ਜਾਂਦੇ ਨੇ, ਯਾਤਰਾ ਕਰ ਪਾਉਂਦੇ ਨੇ।
ਜੇਕਰ ਮੈਂ ਗੱਲ ਕਰਾਂ, ਪਿੱਛੇ ਇੱਕ ਟੂਲ ਟੈਕਸ ਵੀ ਆਉਂਦਾ ਵਾ, ਤੇ ਟੂਲ ਟੈਕਸ ਦੇ ਲਈ ਸਾਰੇ ਯਾਤਰੀਆਂ ਕੋਲ ਪੈਸੇ ਬੜੇ ਹੜ ਹੜਪੇ ਜਾਂਦੇ ਨੇ, ਬੜੇ ਲੱਖਾਂ ਲੱਖਾਂ ਟੂਲ ਇਕੱਠਾ ਕੀਤਾ ਜਾਂਦਾ।
ਕੌਣ ਟੂਲ ਕੱਟਦਾ ਜੀ? ਸਰਕਾਰਾਂ ਹੀ ਕੱਟਦੀਆਂ ਨੇ, ਹੋਰ ਪ੍ਰਾਈਵੇਟ ਬੰਦਾ ਥੋੜੀ ਕੱਟਦਾ ਕੋਈ ਟੂਲ।
ਅਮਰਨਾਥ ਯਾਤਰਾ ਤੇ ਆਪਾਂ ਜਾਂਦੇ ਹਾਂ, ਮੱਥਾ ਟੇਕਣ ਜਾਂਦੇ, ਪਰ ਉਹਦਾ ਕੋਈ ਟੂਲ ਨਹੀਂ ਲੱਗਣਾ ਚਾਹੀਦਾ।
ਸਭ ਤੋਂ ਦੇਖੋ,
ਦੇਖੋ ਜੀ, ਇਹ ਤਾਂ ਇਹ ਤਾਂ ਪ੍ਰਸ਼ਾਸਨ ਦੀ ਕਮੀ ਹੈ ਨਾ ਵੀ ਸਾਨੂੰ ਉਹੀ ਗੱਲ ਹੈ ਨਾ ਵੀ ਸਾਨੂੰ ਚੌਥੇ ਦਰਜੇ ਦਾ ਹਿੰਦੂਆਂ ਦੇ ਨਾਲ ਵਿਵਹਾਰ ਕੀਤਾ ਜਾਂਦਾ ਵਾ।
ਅਸੀਂ ਹਿੰਦੂ ਮੁੱਖ ਮੰਤਰੀ ਤੋਂ ਮੰਗ ਕਰਦੇ ਹਾਂ।
ਬਾਕੀਆਂ ਨੂੰ ਤਾਂ ਸਬਸਿਡੀਆਂ ਵੀ ਦਿੱਤੀਆਂ ਜਾਂਦੀਆਂ ਨੇ ਯਾਤਰਾ ਲਈ, ਸਾਡੇ ਪੈਸੇ ਦਾ, ਸਾਡੇ ਟੈਕਸ ਦੇ ਨਾਲ ਸਬ ਸਬਸਿਡੀਆਂ ਦਿੱਤੀਆਂ ਜਾਂਦੀਆਂ ਨੇ। ਫੇਰ ਕਹਿੰਦੇ ਨੇ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ। ਜਦੋਂ ਅੱਤਵਾਦ ਦਾ ਧਰਮ ਨਹੀਂ ਹੁੰਦਾ ਤਾਂ ਉਹਨਾਂ ਨੂੰ ਹਿੰਦੂ ਸ਼ਰਧਾਲੂ ਹੀ ਲੱਭਦੇ ਨੇ, ਹਿੰਦੂ ਭਗਤ ਹੀ ਲੱਭਦੇ ਨੇ। ਕੋਈ Vaishno Devi ਜਾਣ ਲੱਗਾ, ਕੋਈ ਅਮਰਨਾਥ ਜਾਣ ਲੱਗੇ, ਹੋਰ ਸਮੁਦਾਇ ਦੀਆਂ ਇੰਨੀਆਂ ਯਾਤਰਾ ਹੁੰਦੀਆਂ ਨੇ, ਉਹਨਾਂ ਦੇ ਅਟੈਕ ਕਿਉਂ ਨਹੀਂ ਹੁੰਦੇ? ਧਰਮ ਹੁੰਦਾ ਅੱਤਵਾਦ ਦਾ, ਤੁਸੀਂ ਵੀ ਜਾਣਦੇ ਹੋ ਵੀ ਕਿਹੜਾ ਧਰਮ ਹੁੰਦਾ ਅੱਤਵਾਦ ਦਾ।
ਔਰ ਨਾਲੇ ਉਹਨਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਜੂਨ ਦਾ ਮਹੀਨਾ ਹੈ, ਸਿਰਫ ਹਿੰਦੂ ਸਮਾਜ ਦੀ ਬੱਸ ਹੀ ਨਜ਼ਰ ਆਈ ਉਹਨਾਂ ਨੂੰ ਯਾਤਰਾਵਾਂ ਦੀ,
ਅੱਤਵਾਦ ਦਾ ਧਰਮ ਹੈ ਹੈ ਭਾਜੀ, ਅਮਰਨਾਥ ਯਾਤਰਾ ਟਾਰਗੇਟ ਕਰਨਾ ਸੀ ਨਾ,
ਹਿੰਦੂ ਹੀ ਟਾਰਗੇਟ ਹੋਇਆ, ਹਿੰਦੂ ਟਾਰਗੇਟ।
ਸਿਰਫ ਹਿੰਦੂ ਟਾਰਗੇਟ।
ਅਮਰਨਾਥ ਯਾਤਰਾ ਨੂੰ ਟਾਰਗੇਟ ਕਰਨਾ ਸੀ।
ਬੜੀ ਅਫਸੋਸ ਦੀ ਗੱਲ ਹੈ। ਔਰ ਸਰਕਾਰਾਂ ਨੇ ਕਿਸੇ ਚੀਜ਼ ਦੀ ਗੱਲ ਨਹੀਂ ਪੁੱਛੀ, ਉਲਟਾ ਸਾਡੇ ਜਿਹੜੀ ਜਿਹੜੀ ਗੱਲ ਕੀਤੀ ਹੈ, ਜਿਹੜੇ ਮੰਤਰੀ ਸਾਹਿਬ ਬਣੇ ਰੇਲਵੇ ਦੇ, ਰੇਲਵੇ ਪਥਰਾਅ ਹੋਇਆ ਅੱਜ, ਹਿੰਦੂ ਜਿਹੜੇ ਫਗਵਾੜੇ ਜਿਹੜੀ ਯਾਤਰਾ ਜਾ ਰਹੀ ਹੈ ਉੱਤੇ ਪਥਰਾਅ ਹੋਇਆ, ਰੇਲਵੇ ਮੰਤਰੀ ਕਹਿੰਦੇ ਵੀ ਬਣੇ ਆਪਣੇ, ਮੈਂ ਕਿਹਾ ਉਹਨਾਂ ਦੇ ਕਾਰਜਕਰਤਾ ਹਿੰਦੂ ਮਰਦ ਲੱਡੂ ਵੰਡ ਰਹੇ ਨੇ, ਉਹਨਾਂ ਦੇ ਕਾਰਜਕਰਤਾ ਹਿੰਦੂ ਸ਼ਹੀਦ ਹੋਏ ਨੇ, ਉਹ ਗੱਲ ਉਹਨਾਂ ਕੋਲ ਬਿਆਨ ਨਹੀਂ ਨਿਕਲੇ, ਉਲਟਾ ਲੱਡੂ ਵੰਡ ਰਹੇ ਨੇ ਵੀ ਸਾਡੇ ਬੰਦੇ ਨੂੰ ਮੰਤਰੀ ਪਦ ਮਿਲ ਗਿਆ ਜੀ।
ਆ ਫਗਵਾੜੇ
ਉਹ ਸ਼ਰਮ ਆਉਣੀ ਚਾਹੀਦੀ ਯਾਰ ਤੁਹਾਨੂੰ ਲੋਕਾਂ ਨੂੰ, ਤੁਸੀਂ ਹਿੰਦੂਆਂ ਦੇ ਵੋਟਾਂ ਮੰਗ ਕੇ ਹਿੰਦੂ ਮਰਦ ਲੱਡੂ ਵੰਡਦੇ ਪਏ ਹੋ।
ਮੋਦੀ ਸਰਕਾਰ ਨੇ ਬੜਾ ਅਫਸੋਸ ਜਤਾਇਆ ਕਿ ਦਸ ਸ਼ਰਧਾਲੂਆਂ ਦੀ ਮੌਤ ਹੋਈ ਹੈ।
ਭਾਜੀ ਮੋਦੀ ਸਰਕਾਰ ਨੇ ਜਤਾਇਆ ਨਾ, ਜਿਹੜੇ ਲੋਕਲ ਜਿਹੜੇ ਬੰਦੇ ਬੈਠੇ ਹੋ ਉਹ ਲੱਡੂ ਵੰਡ ਰਹੇ ਨੇ, ਉਹ ਲੱਡੂ ਵੰਡ ਰਹੇ ਨੇ। ਮੈਨੂੰ ਦੱਸੋ ਕਿਸੇ ਹੋਰ ਰਾਜਨੀਤਿਕ ਪਾਰਟੀ ਨੇ ਲੱਡੂ ਵੰਡੇ? ਸਭ ਨੇ ਅਫਸੋਸ ਕੀਤਾ, ਲੱਡੂ ਵੰਡੇ ਜਾ ਰਹੇ ਨੇ, ਰਵਨੀਤ ਸਿੰਘ ਬਿੱਟੂ ਦੇ ਕਾਰਜਕਰਤਾ ਲੱਡੂ ਵੰਡ ਰਹੇ ਨੇ।
ਬੜੇ ਬੜੇ ਖਤਰਨਾਕ ਸੀਨ ਸੀਗਾ ਕਿ ਦ- ਗੋਲੀਆਂ ਲਗਾਤਾਰ ਚੱਲੀਆਂ ਬੱਸਾਂ ਦੇ ਉੱਤੇ, ਡਰਾਈਵਰ ਦੇ ਉੱਤੇ ਮੱਥੇ ਤੇ ਗੋਲੀ ਮਾਰੀ ਗਈ।
ਭਾਜੀ ਇੱਕ ਸੰਤਾਲੀ ਭਾਜੀ ਇੱਕ ਸੰਤਾਲੀ ਦੇ ਜਦੋਂ ਫਾਇਰ ਚੱਲਦੇ ਨਾ ਬਾਈ ਜੀ, ਕਦੇ ਚੱਲਦੇ ਦੇਖਿਆ ਤੁਸੀਂ? ਕਦੇ ਯੂਟਿਊਬ ਖੋਲ ਕੇ ਯੂਟਿਊਬ ਖੋਲ ਕੇ ਦੇਖਿਓ, ਉਹਦੇ ਜੋ ਚੱਲਦੇ ਨਾ, ਫਿਰ ਉਹਨੇ ਤੜ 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 ਕਰਕੇ ਕਿੱਡੇ ਪਰਿਵਾਰ ਮਾਰੇ ਹੋਣੇ। ਔਰ ਇਹ ਸਰਕਾਰ ਲੁਕਾਉਂਦੀ ਹੈ, ਬੰਦੇ ਵੱਧ ਮਰੇ ਆ, ਸ਼ਹੀਦ ਵੱਧ ਹੋਏ ਨੇ, ਸਰਕਾਰ ਲੁਕੋ ਰਹੀ ਹੈ, ਕਲੀਅਰ ਦੱਸ ਨਹੀਂ ਵੀ ਕਿੰਨੇ ਬੰਦੇ ਸ਼ਹੀਦ ਹੋਏ ਨੇ। ਔਰ ਨੈਸ਼ਨਲ ਮੀਡੀਆ ਭਾਜੀ ਖਬਰ ਹੀ ਨਹੀਂ ਚੱਕ ਰਹੇ।
ਸਾਨੂੰ ਜੀ, ਸਾਨੂੰ ਸਰਕਾਰਾਂ ਨੇ ਨਾ ਹਿੰਦੂਆਂ ਨੂੰ ਟੈਕਸ ਦੇਣ ਲਈ ਰੱਖਿਆ ਹੋਇਆ, ਅਸੀਂ ਟੈਕਸ ਦੇ ਰਹੇ ਹਾਂ, ਕੰਮ ਕਰ ਕਰ
ਹਿੰਦੂ ਸੀ ਤਾਂ
ਸਾਡਾ ਟੈਕਸ ਜਿਹੜਾ ਹੱਜ ਤੇ ਪੂਰਾ ਕੀਤਾ ਜਾਂਦਾ
ਰਹੇ ਹਾਂ, ਸਾਡਾ ਉੱਤੇ ਟੈਕਸ ਲਾਇਆ ਜਾਂਦਾ ਵਾ, ਸਾਨੂੰ ਸੁਰੱਖਿਆ ਕਾਹਦੀ ਆ?
ਵੀ ਹਾਜੀਆਂ ਨੂੰ ਦਿਓ ਸਹੂਲਤਾਂ,
ਸਾਨੂੰ ਸੁਰੱਖਿਆ ਕਾਹਦੀ ਆ? ਕੋਈ ਸਾਨੂੰ ਹਿੰਦੂਆਂ ਨੂੰ ਕੋਈ ਸੁਰੱਖਿਆ ਨਹੀਂ ਹੈਗੀ ਆ।
ਕੀ ਲੱਗਦਾ ਆਉਣ ਵਾਲੇ ਸ- ਇਹ ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਹੈ, ਇਹਦੇ ਵਿੱਚ ਵੀ ਕੀ ਲੱਗਦਾ ਕੜੀ ਪ੍ਰਬੰਧ ਰੱਖੀ ਜਾਏਗੀ, ਸੁਰੱਖਿਆ ਰੱਖੀ ਜਾਏਗੀ, ਸਿਕਿਉਰਿਟੀ ਰੱਖੀ ਜਾਏਗੀ?
ਪੂਰੀ ਸਿਕਿਉਰਿਟੀ ਰੱਖੀ ਜਾਊਗੀ। ਅਗਰ ਸਿਕਿਉਰਿਟੀ ਨਹੀਂ ਰੱਖੀ ਜਾਂਦੀ ਤਾਂ ਅਸੀਂ ਕਿਸੇ ਤੋਂ ਘੱਟ ਨਹੀਂ।
ਸ਼ਿਵ ਸੈਨਾ ਸ਼ਿਵ ਸੈਨਾ ਰੱਖੂਗਾ ਸਿਕਿਉਰਿਟੀ?
ਹਾਂ
ਹਾਂ, ਰੱਖੂਗਾ, ਅਸੀਂ ਕਿਸੇ ਤੋਂ ਘੱਟ ਨਹੀਂ।
ਉੱਥੇ ਜਾਊਗਾ?
ਸਰਕਾਰ ਹੱਥ ਖੜਾ ਕਰੇ, ਅਸੀਂ ਉੱਥੇ ਹੀ ਜਾਵਾਂਗੇ।
ਅਸੀਂ ਆਪਣੀ ਜਾਨ ਵਾਸਤੇ
ਸਰਕਾਰ ਹੱਥ ਖੜੇਗਾ ਵੀ ਸਾਡੇ ਕੋਲੋਂ ਬਾਹਰ, ਸਾਡੇ ਵੱਸੋਂ ਬਾਹਰ ਹੈ, ਫਿਰ ਦੱਸਾਂਗੇ ਵੀ ਕਿੱਦਾਂ ਹੁੰਦੀ ਹੈ।
ਭਾਜੀ, ਮੈਂ ਤੁਹਾਨੂੰ ਦੱਸ ਦਵਾਂ,
ਲਾਲ ਚੌਂਕੇ ਝੰਡਾ ਲਹਿਰਾਉਣ ਵਾਲੇ ਲੋਕ ਅਸੀਂ ਆ।
ਭਗਤਾਂ ਲਈ, ਸ਼ਿਵ ਭਗਤਾਂ ਲਈ ਲਾਡੋਵਾਲ ਵਾਲਾ ਟੋਲ ਸਭ ਤੋਂ ਮਹਿੰਗਾ, ਸਭ ਤੋਂ ਸਭ ਤੋਂ ਮਹਿੰਗਾ ਟੋਲ ਆ ਲਾਡੋ ਵਾਲਾ।
ਸਰਕਾਰ ਤਾਂ ਹੁਣ ਆਈ ਹਿੰਦੂਆਂ ਦੀ, ਉਸ ਤੋਂ ਪਹਿਲਾਂ ਅਸੀਂ ਲਾਲ ਚੌਂਕ ਝੰਡਾ ਲਹਿਰਾਉਣ ਕੇ ਆਏ ਆ ਔਰ ਅੱਜ ਵੀ ਅਸੀਂ ਉਹ ਚੋਰੀ ਆ। ਅਸੀਂ ਅਸੀਂ ਅੱਤਵਾਦੀਆਂ ਤੋਂ ਘੱਟ ਨਹੀਂ ਹੈਗੇ, ਅੱਜ ਵੀ ਅਸੀਂ ਅੱਤਵਾਦੀ ਆ।
ਅਸੀਂ ਪੰਜ ਸਾਲ
ਸਾਨੂੰ ਵੀ ਲੋਕੀ ਅੱਤਵਾਦੀ ਕਹਿੰਦੇ ਨੇ।
ਪਾਕਿਸਤਾਨ ਮੁਰਦਾਬਾਦ।
ਹਾਂ, ਅਸੀਂ ਘੱਟ ਨਹੀਂ ਕਿਸੇ ਤੋਂ।
ਜੈ ਕਰੇ ਵੀਰ ਬਜਰੰਗੇ।
ਸੋ ਇਹ ਸੀਗੇ Shiv Sena ਦੇ ਆਗੂ ਜਿਨ੍ਹਾਂ ਨੇ ਕਿਹਾ ਕਿ ਜੇ ਸਿਕਿਉਰਿਟੀ ਨਹੀਂ ਰੱਖੀ ਜਾਏਗੀ, ਪੁਖਤਾ ਪ੍ਰਬੰਧ ਨਹੀਂ ਰੱਖੇ ਜਾਣਗੇ ਤੇ ਅਸੀਂ ਆਪ ਲਾਲ ਝੰਡਾ ਲੈ ਕੇ ਉੱਥੇ ਮੌਜੂਦ ਰਵਾਂਗੇ ਤੇ ਯਾਤਰੀਆਂ ਦੇ ਲਈ ਆਪਾਂ ਸੁਰੱਖਿਅਤ ਕੜੀ ਪ੍ਰਬੰਧ ਸਿਕਿਉਰਿਟੀ ਲਈ ਰੱਖਾਂਗੇ। ਤੇ ਹੁਣ ਦੇਖਣਾ ਇਹ ਹੋਏਗਾ ਕਿ ਆਤੰਕਵਾਦੀ ਖੁਲਾਸੇ ਦੇ ਵਿੱਚ ਕੀ ਨਤੀਜਾ ਨਿਕਲਦਾ ਤੇ ਆਤੰਕਵਾਦੀ ਜਲਦ ਤੋਂ ਜਲਦ ਕਿੰਨੀ ਦੇਰ ਫੜੇ ਜਾਂਦੇ। ਜੇਕਰ ਗੱਲ ਕਰਾਂ ਮੈਂ ਅਮਰਨਾਥ ਯਾਤਰਾ ਦੀ, ਅਮਰਨਾਥ ਯਾਤਰਾ ਵੀ ਜਿਹੜੀ ਕੀ ਹੈ ਕੁਛ ਹੀ ਦੇਰ ਨੂੰ ਸਮਾਂ ਰਹਿ ਗਿਆ ਅਮਰਨਾਥ ਯਾਤਰਾ ਦਾ, ਤੇ ਉਸ ਨੂੰ ਲੈ ਕੇ ਸਰਕਾਰ ਨੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਨੇ ਸਿਕਿਉਰਿਟੀ ਨੂੰ ਲੈ ਕੇ, ਤੇ ਹੁਣ ਇਹ ਦੇਖਣਾ ਆਉਣ ਵਾਲੇ ਸਮੇਂ 'ਚ ਹੀ ਦੱਸੇ ਪਤਾ ਲੱਗੇਗਾ ਕਿ ਕਿਹੜੇ ਕਿਹੜੇ ਪ੍ਰਬੰਧ ਜਿਹੜੇ ਸਰਕਾਰ, ਕੇਂਦਰ ਸਰਕਾਰ ਦੇ ਵੱਲੋਂ ਕੀਤੇ ਗਏ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਅਮਰਨਾਥ ਯਾਤਰਾ ਦੇ ਵੱਲ ਮੱਥਾ ਟੇਕਣ ਜਾਂਦੇ ਨੇ, ਤੇ ਉਹਨਾਂ ਦੇ ਯਾਤਰੀਆਗਣ ਦੇ ਲਈ, ਸ਼ਰਧਾਲੂਆਂ ਦੇ ਲਈ ਕੀ ਕੀ ਵਿਵਸਥਾ ਕੀਤੀ ਗਈ ਹੈ, ਕਿਹੜੀ ਕਿਹੜੀ ਸਿਕਿਉਰਿਟੀ ਹੈ ਉੱਥੇ ਤਾਇਨਾਤ ਕੀਤੀਆਂ ਜਾਣਗੀਆਂ, ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਚੱਲੇਗਾ। ਜੁੜੇ ਰਹੋ Ludhiana Live ਦੇ ਨਾਲ। ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੂਮ ਦੀ ਰਿਪੋਰਟ। ਧੰਨਵਾਦ।